ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ। ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਧਦਾ ਜਾ ਰਿਹਾ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਕੋਈ ਮਾਈ ਦਾ ਲਾਲ ਅੰਮ੍ਰਿਤਪਾਲ ਨੂੰ ਸੀਐਮ ਬਣਨ ਤੋਂ ਨਹੀਂ ਰੋਕ ਸਕਦਾ। ਅੰਮ੍ਰਿਤਪਾਲ ਬਾਈ ਜੀ ਤੇ ਜਿਹੜੇ ਸਰਕਾਰਾਂ ਨੇ ਝੂਠੇ ਹੀ ਇਲਜ਼ਾਮ ਲਾਏ ਐ, ਸਾਧ ਸੰਗਤ, ਅਸਲ ਗੱਲ ਅੰਮ੍ਰਿਤਪਾਲ ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ। ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ, ਪਤਾ ਹੀ ਨਹੀਂ ਕਿੰਨੇ ਕੁ ਨਸ਼ੇ ਆ, ਕਿੰਨਿਆਂ ਕੁ ਦੇ ਨਸ਼ੇ ਛਡਾਤੇ, ਕਿੰਨਿਆਂ ਕੁ ਨੂੰ ਗੁਰੂ ਦੇ ਲੜ ਲਾਤਾ, ਕਿੰਨਿਆਂ ਕੁ ਦੀ ਅਣਖ ਜਗਾਤੀ, ਕਿੰਨਿਆਂ ਕੁ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ, ਭਰਾਵੋ ਤੁਸੀਂ ਆਹ ਚੀਜ਼ ਹੋ ਤੇ ਫਿਰਦੇ ਕਿੱਥੇ ਹੋ। ਤੁਹਾਨੂੰ ਤੁਹਾਡੀ ਪਛਾਣ ਕਰਾਈ ਉਹਨੇ, ਤੇ ਇਹੀ ਗੱਲਾਂ ਸਰਕਾਰ ਦੀਆਂ ਨਿਗਾਹ ਦੇ ਵਿੱਚ ਚੁੱਭਦੀਆਂ ਰਹੀਆਂ। ਸੰਤਾਂ ਨਾਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਵੀ ਆਹੀ ਗੱਲ ਸੀ ਸਰਕਾਰ ਦੀ, ਤੇ ਉਹੀ ਗੱਲ ਹੁਣ ਅੰਮ੍ਰਿਤਪਾਲ ਨਾਲ ਹੈ। ਇਸੇ ਗੱਲ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਕੀਤਾ ਗਿਆ ਹੈ। ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਲਿੰਕ ਬਣਾਉਣੇ ਹੈ, ਗਾਂਹ ਤੋਂ ਗਾਂਹ ਜਾਣ ਪਛਾਣ ਵਧਾਉਣੀ ਹੈ। ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੋੜਨਾ ਹੈ। ਬਹੁਤ ਦੇਰ ਹੋ ਗਈ ਸਾਧ ਸੰਗਤ ਜੀ ਆਪਾਂ ਨੂੰ ਅਪੀਲ ਕਰਦਿਆਂ ਨੂੰ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਾਧ ਸੰਗਤ, ਸਜ਼ਾਵਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਬੰਦੀ ਸਿੰਘਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ ਹੈ, ਜੋ ਕਿ ਮਾੜੀ ਗੱਲ ਹੈ ਸਰਕਾਰ ਵਾਸਤੇ। ਉਵੇਂ ਹੀ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੂੰ ਕੱਲਿਆਂ ਨੂੰ ਤੀਜੇ ਸਾਲ ਦੇ ਵਿੱਚ ਐਨ ਐਸ ਏ ਜਾਣ ਕੇ ਲਾਈ ਹੈ ਬਈ ਉਸ ਬੰਦੇ ਨੂੰ ਕੱਲਾ ਰੱਖ ਕੇ ਤੋੜਿਆ ਜਾਵੇ। ਪਹਿਲਾਂ ਇਹਨਾਂ ਨੇ ਸੋਚਿਆ ਵੀ ਦੋ ਸਾਲ ਡਿਬਰੂਗੜ੍ਹ ਰੱਖਾਂਗੇ ਤੇ ਬੰਦਾ ਟੁੱਟ ਜੂਗਾ। ਜਦ ਇਹ ਦੇਖਿਆ ਇਹਨਾਂ ਨੇ ਬਈ ਅਸੀਂ ਨਹੀਂ ਕਾਮਯਾਬ ਹੋਏ, ਤਾਂ ਇਹਨਾਂ ਨੇ ਹੁਣ ਉਹਨੂੰ ਕੱਲੇ ਨੂੰ ਰੱਖਿਆ ਹੈ। ਪਰ ਸਾਧ ਸੰਗਤ ਜੀ, ਕੋਈ ਘਬਰਾਉਣ ਦੀ ਗੱਲ ਨਹੀਂ ਹੈ, ਸਿੰਘ ਸਾਡਾ ਚੜ੍ਹਦੀ ਕਲਾ ਦੇ ਵਿੱਚ ਹੈ।
ਸਾਧ ਸੰਗਤ, ਜਿਹੜੇ ਬਾਰ-ਬਾਰ ਅੰਮ੍ਰਿਤਪਾਲ ਸਿੰਘ ਤੇ ਇਲਜ਼ਾਮ ਲੱਗਦੇ ਐ, ਉਹ ਨਸ਼ੇ ਕਰਦਾ ਹੈ, ਉਹ ਇਹ ਵੀ ਕਰਦਾ ਹੈ, ਉਹ ਉਹ ਵੀ ਕੰਮ ਕਰਦਾ ਹੈ, ਸਭ ਝੂਠ ਹੈ। ਤੁਹਾਡੇ ਸਾਹਮਣੇ ਹੀ ਸਾਧ ਸੰਗਤ ਜੀ ਪ੍ਰਧਾਨ ਮੰਤਰੀ ਬਾਜੇਖਾਨੇ ਦਾ ਨਾਂ ਲੈ ਕੇ ਉਹ ਇਲਜ਼ਾਮ ਲਾਉਂਦੇ ਰਹੇ ਐ ਤੇ ਉਸੇ ਪ੍ਰਧਾਨ ਮੰਤਰੀ ਬਾਜੇਖਾਨੇ ਦਾ ਬਿਆਨ ਆ ਗਿਆ ਸੀ ਕਿ ਜਿਹੜੇ ਬੰਦੇ ਮੇਰਾ ਨਾਂ ਲੈ ਕੇ ਇਹ ਇਲਜ਼ਾਮ ਲਾਉਂਦੇ ਐ, ਉਹ ਆਪਣੇ ਦਿਮਾਗ ਦਾ ਇਲਾਜ ਕਰ ਲੈਣ। ਕਿਉਂ? ਕਿਉਂਕਿ ਕਹਿੰਦਾ ਮੈਂ ਕਦੇ ਵੀ ਐਸਾ ਇਲਜ਼ਾਮ ਨਹੀਂ ਲਾਇਆ ਭਾਈ ਸਾਹਿਬ ਤੇ। ਬਾਕੀ ਉਹਨੇ ਦੱਸਿਆ ਹੀ ਹੈ ਕਿ ਕਿਵੇਂ ਸਾਥੋਂ ਧੱਕੇ ਤੋਂ ਬੁਲਾਇਆ ਜਾਂਦਾ ਹੈ, ਜੋ ਸਰਕਾਰ ਚਾਹੁੰਦੀ ਹੈ ਸਾਥੋਂ ਬੁਲਾਉਂਦੀ ਹੈ। ਸਾਡੇ ਤੋਂ ਪਤਾ ਹੀ ਨਹੀਂ ਕਿੰਨੇ ਕਿੰਨੇ ਪੇਪਰ ਬਲੈਂਕ ਸਾਈਨ ਕਰਾ ਕੇ ਰੱਖੇ ਹੋਏ ਆ, ਸਰਕਾਰ ਉਹਨਾਂ ਤੇ ਕਦੇ ਵੀ ਕੁਝ ਵੀ ਲਿਖ ਸਕਦੀ ਹੈ। ਸਾਧ ਸੰਗਤ ਜੀ, ਪਰ ਸਰਕਾਰਾਂ ਅੰਮ੍ਰਿਤਪਾਲ ਬਾਈ ਜੀ ਨੂੰ ਬਦਨਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀਆਂ। ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖ ਲਿਓ। ਬਾਕੀ ਸਾਧ ਸੰਗਤ, ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਲੈਂਡ ਪੂਲਿੰਗ ਦਾ ਚੱਲਦਾ ਪਿਆ ਹੈ ਰੌਲਾ ਪੈਂਹਠ ਹਜ਼ਾਰ ਏਕੜ ਦਾ। ਸਾਧ ਸੰਗਤ, ਸਰਕਾਰ ਨੇ ਕੋਈ ਰੇਟ ਨਹੀਂ ਕੱਢਿਆ ਜ਼ਮੀਨ ਦਾ, ਕਹਿੰਦੇ ਸਿਰਫ ਲੈਂਡ ਪੂਲਿੰਗ। ਸਾਧ ਸੰਗਤ, ਜਿਹਦੇ ਕੋਲੇ ਦੋ ਸੌ ਕਿੱਲੇ ਆ ਉਹਨੇ ਕੀ ਕਰਨੇ ਆ ਇੰਨੇ ਪਲਾਟ ਲੈ ਕੇ? ਸਾਡੇ ਮੋਹਾਲੀ 'ਚ ਵੀ ਲੈਂਡ ਪੂਲਿੰਗ ਹੁੰਦੀ ਆ, ਅਗਲਾ ਕਹਿੰਦਾ ਜੀ ਜੇ ਮੇਰੇ ਕੋਲੇ ਦਸ ਕਿੱਲੇ ਐ, ਮੈਂ ਛੇ ਕਿੱਲੇ ਪੈਸੇ ਲੈ ਲੈਣਾ ਤੇ ਚਾਰ ਕਿੱਲਿਆਂ ਦੀ ਲੈਂਡ ਪੂਲਿੰਗ ਕਰਾ ਲੈਣਾ। ਪਰ ਉਰੇ ਕੋਈ ਸਰਕਾਰ ਨੇ ਰੇਟ ਨਹੀਂ ਕੱਢਿਆ, ਸਿਰਫ ਲੈਂਡ ਪੂਲਿੰਗ ਤੇ ਲੈਂਡ ਪੂਲਿੰਗ ਹੀ ਹੈ, ਜੋ ਕਿ ਇਹ ਸਰਾਸਰ ਧੱਕਾ ਹੈ ਜ਼ਿਮੀਂਦਾਰਾਂ ਨਾਲ, ਬਿਲਕੁਲ ਧੱਕਾ ਹੈ। ਮੈਂ ਤੇ ਮੇਰੀ ਪਾਰਟੀ, ਬਾਪੂ ਜੀ, ਬਾਪੂ ਤਰਸੇਮ ਸਿੰਘ ਜੀ, ਅਸੀਂ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਹਾਂ ਤੇ ਮਜ਼ਦੂਰਾਂ ਨਾਲ ਵੀ ਅੱਗੇ ਵੀ ਖੜਾਂਗੇ। ਜਦੋਂ ਵੀ ਮੋਰਚੇ ਲੱਗਦੇ ਰਹੇ ਹੈ, ਅਸੀਂ ਖੁਦ ਜਾ ਕੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਜੋ ਵੀ ਸਾਤੋਂ ਗੀਜ਼ਰ ਵਗੈਰਾ ਜੋ ਵੀ ਦੇ ਹੁੰਦਾ ਰਿਹਾ ਸਿਆਲੇ 'ਚ ਅਸੀਂ ਦਿੱਤਾ ਹੈ, ਆਪਣੇ ਕੋਲੋਂ ਦਿੱਤਾ, ਕਿਸੇ ਨੂੰ ਨਹੀਂ ਕਿਹਾ ਦੇਣ ਵਾਸਤੇ। ਮੈਂ ਸਾਧ ਸੰਗਤ ਇੱਕ ਸੁਣਾ ਨਹੀਂ ਰਿਹਾ, ਮੈਂ ਸਿਰਫ ਇੱਕ ਦੱਸ ਰਿਹਾ ਵੀ ਸਾਡੇ ਮਨ 'ਚ ਕਿਸਾਨ ਔਰ ਸਾਡੀ ਪਾਰਟੀ ਦੇ ਮਨ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ, ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ ਕਿੰਨਾ ਸਤਿਕਾਰ ਹੈ।
ਬਾਕੀ ਸਾਧ ਸੰਗਤ ਜੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਤੇ, ਤੇ ਇਹ ਹਰੇਕ ਸਾਲ ਵਾਧਾ ਜਾ ਰਿਹਾ, ਹਰੇਕ ਸਾਲ ਵਾਧਾ ਜਾ ਰਿਹਾ ਹੈ। ਇਹਦਾ ਸਾਧ ਸੰਗਤ ਜੀ ਇੱਕ ਹੀ ਇਲਾਜ ਹੈ, ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਪੰਜਾਬ ਨੂੰ ਅੱਗੇ ਵਾਧਾ ਦੇਖਣਾ ਚਾਹੁੰਦੇ ਹੋ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ। ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਾਧਾ ਜਾ ਰਿਹਾ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਕੋਈ ਮਾਈ ਦਾ ਲਾਲ ਅੰਮ੍ਰਿਤਪਾਲ ਨੂੰ ਸੀਐਮ ਬਣਨ ਤੋਂ ਨਹੀਂ ਰੋਕ ਸਕਦਾ। ਅੰਮ੍ਰਿਤਪਾਲ ਬਾਈ ਜੀ ਤੇ ਜਿਹੜੇ ਸਰਕਾਰਾਂ ਨੇ ਝੂਠੇ ਹੀ ਇਲਜ਼ਾਮ ਲਾਏ ਐ, ਸਾਧ ਸੰਗਤ ਅਸਲ ਗੱਲ ਅੰਮ੍ਰਿਤਪਾਲ ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ। ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ, ਪਤਾ ਹੀ ਨਹੀਂ ਕਿੰਨੇ ਕੁ ਨਸ਼ੇ ਆ, ਕਿੰਨਿਆਂ ਕੁ ਦੇ ਨਸ਼ੇ ਛਡਾਤੇ, ਕਿੰਨਿਆਂ ਕੁ ਨੂੰ ਗੁਰੂ ਦੇ ਲੜ ਲਾਤਾ, ਕਿੰਨਿਆਂ ਕੁ ਦੀ ਅਣਖ ਜਗਾਤੀ, ਕਿੰਨਿਆਂ ਕੁ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ, ਭਰਾਵੋ ਤੁਸੀਂ ਆਹ ਚੀਜ਼ ਹੋ ਤੇ ਫਿਰਦੇ ਕਿੱਥੇ ਹੋ। ਤੁਹਾਨੂੰ ਤੁਹਾਡੀ ਪਛਾਣ ਕਰਾਈ ਉਹਨੇ, ਤੇ ਇਹੀ ਗੱਲਾਂ ਸਰਕਾਰ ਦੀਆਂ ਨਿਗਾਹ ਦੇ ਵਿੱਚ ਚੁੱਭਦੀਆਂ ਰਹੀਆਂ। ਸੰਤਾਂ ਨਾਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਵੀ ਆਹੀ ਗੱਲ ਸੀ ਸਰਕਾਰ ਦੀ, ਤੇ ਉਹੀ ਗੱਲ ਹੁਣ ਅੰਮ੍ਰਿਤਪਾਲ ਨਾਲ ਹੈ। ਇਸੇ ਗੱਲ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ 'ਚ ਕੀਤਾ ਗਿਆ ਹੈ। ਆਪਾਂ ਸਾਰਿਆਂ ਨੇ ਵੱਧ ਤੋਂ ਵੱਧ ਪਿੰਡਾਂ ਦੇ ਵਿੱਚ ਲਿੰਕ ਬਣਾਉਣੇ ਹੈ, ਗਾਂਹ ਤੋਂ ਗਾਂਹ ਜਾਣ ਪਛਾਣ ਵਧਾਉਣੀ ਹੈ। ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਜੋੜਨਾ ਹੈ। ਮੈਂ ਤੁਹਾਨੂੰ ਦੱਸ ਦਿੰਦਾ, ਸਿਰਫ ਤੁਹਾਡੀ ਪਹੁੰਚ ਕਰਨ ਦੀ ਦੇਰ ਹੈ, ਦੁਨੀਆ ਪੰਜਾਬ ਤਿਆਰ ਬੈਠਾ ਹੈ ਭਾਈ ਅੰਮ੍ਰਿਤਪਾਲ ਸਿੰਘ ਨਾਲ ਤੁਰਨ ਵਾਸਤੇ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੱਧ ਪਹੁੰਚ ਕਰੋ, ਤਾਂ ਕਿ ਜੋ ਆਪਣੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਜੋ ਆਪਣੇ ਮੁੰਡੇ ਪੰਜਾਬ ਦੇ ਬਾਹਰ ਜਾ ਕੇ ਕੰਮ ਕਰਦੇ ਪਏ ਆ, ਪਰ ਹੁਣ ਕੈਨੇਡਾ 'ਚ ਵੀ ਕੰਮ ਨਹੀਂ ਰਿਹਾ, ਧੱਕੇ ਹੀ ਆ, ਉੱਥੇ ਝੌਂਪੜੀਆਂ ਪਾ ਪਾ ਰਹਿੰਦੇ ਆ, ਇੱਕ ਸਿਰਫ ਮਜਬੂਰੀ ਵੱਸੋਂ ਉਰੇ ਜਾਣਾ ਪੈਂਦਾ ਉਹਨਾਂ ਨੂੰ। ਸਾਧ ਸੰਗਤ, ਬਸ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਅਖੀਰ 'ਚ ਕਿ ਤੁਸੀਂ ਵੱਧ ਤੋਂ ਵੱਧ ਲੋਕਾਂ ਨਾਲ ਅੱਗੇ ਤੋਂ ਅੱਗੇ ਸੰਪਰਕ ਕਰੋ। ਪੰਜਾਬ ਸਾਡੇ ਨਾਲ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਤੁਰਨ ਨੂੰ ਤਿਆਰ ਹੈ, ਸਿਰਫ ਪਹੁੰਚ ਕਰਨ ਦੀ ਲੋੜ ਹੈ। ਯੂਥ ਸਾਰਾ ਆਪਣੇ ਨਾਲ ਤੁਰਿਆ, ਸਾਰੇ ਪਿੰਡਾਂ ਦੇ ਵਿੱਚ ਆਪਣੇ ਨਾਲ ਹੈ ਮੁੰਡੇ। ਅਖੀਰ 'ਚ ਤੁਸੀਂ ਇਹ ਪ੍ਰਣ ਕਰਕੇ ਜਾਓ ਰਹੇ ਹੋ ਕਿ ਆਪਾਂ ਵੱਧ ਤੋਂ ਵੱਧ ਸੰਗਤ ਨੂੰ ਨਾਲ ਜੋੜਨਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸੀਐਮ ਬਣਾਉਣਾ ਹੈ। ਟਾਈਮ ਬਹੁਤ ਹੋ ਗਿਆ, ਗੱਲਾਂ ਹੋਰ ਬਹੁਤ ਹੈ ਕਰਨ ਨੂੰ, ਪਰ ਹਲੇ ਬਾਪੂ ਜੀ ਨੇ ਵੀ ਬੋਲਣਾ ਹੈ, ਮਾਤਾ ਜੀ ਨੇ ਵੀ ਬੋਲਣਾ ਹੈ, ਤਾਂ ਬਹੁਤ ਟਾਈਮ ਹੋ ਗਿਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਧੰਨਵਾਦੀ ਹਾਂ ਕਿ ਤੁਸੀਂ ਸਾਰੇ ਆਪਣੀ ਭੁੱਖ ਨੂੰ ਵੀ ਮਾਰੀ ਬੈਠੇ ਹੋ ਸਾਡੇ ਲਈ। ਤੁਹਾਡਾ ਬਹੁਤ ਅਹਿਸਾਨ ਹੈ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ। ਤੇ ਨਾਲੇ ਸਾਧ ਸੰਗਤ ਜੀ, ਮੇਰੇ ਪਿਤਾ ਸਮਾਨ ਬਾਈ ਗੁਰਸੇਵਕ ਸਿੰਘ ਜਵਾਹਰਕੇ, ਜਿਨ੍ਹਾਂ ਨੂੰ ਕਿ ਬ੍ਰੇਨ ਸਟ੍ਰੋਕ ਹੋ ਗਿਆ ਸੀ, ਬਹੁਤ ਬਿਮਾਰ ਹੈ, ਅਰਦਾਸ ਕਰਿਓ ਕਿ ਉਹ ਛੇਤੀ ਸਿਹਤਯਾਬ ਹੋ ਜਾਣ, ਤੰਦਰੁਸਤ ਹੋ ਜਾਣ ਤੇ ਦੁਬਾਰਾ ਆਪਣੇ ਦੇ ਵਿੱਚ ਫੇਰ ਉਵੇਂ ਤੁਰਨ ਫਿਰਨ ਜਿਵੇਂ ਪਹਿਲਾਂ ਤੁਰਦੇ ਫਿਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।